ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪੰਜਾਬ ਦਾ ਇੱਕ ਨਾਮੀ ਚਿਹਰਾ ਅਤੇ ਇੱਕ ਵੱਡਾ Body Builder ਵਰਿੰਦਰ ਘੁਮਣ, ਜਿਹਦੀ ਜਿਹੜੀ ਆ ਮੌਤ ਹੋ ਗਈ ਆ। ਸੋ ਅੰਮ੍ਰਿਤਸਰ ਵਿਖੇ ਇੱਕ ਸਰਜਰੀ ਕਰਵਾਉਣ ਗਏ ਹੋਏ ਸੀ, ਜਿਹੜੀ ਪ੍ਰਾਪਤ ਜਾਣਕਾਰੀ ਅਨੁਸਾਰ ਜਿੱਥੇ ਹਾਰਟ ਅਟੈਕ ਆਉਣ ਕਰਕੇ ਉਹਨਾਂ ਦੀ ਮੌਤ ਹੋ ਗਈ ਆ। ਸੋ ਬਹੁਤ ਵੱਡਾ ਜਿਹੜਾ ਘਾਟਾ ਵਾ ਪਿਆ, ਕਿਉਂਕਿ ਅੱਜ ਰਾਜਵੀਰ ਜਵੰਦਾ ਦਾ ਜਿਹੜਾ ਉਹ ਅੰਤਿਮ ਸੰਸਕਾਰ ਕੀਤਾ ਗਿਆ ਵਾ ਤੇ ਉਸ ਤੋਂ ਬਾਅਦ ਹੀ ਇਹ ਜਿਹੜੀ ਖਬਰ ਆ ਹੁਣ ਇੱਕਦਮ ਸਾਹਮਣੇ ਨਿਕਲ ਕੇ ਆਈ। ਸੋ ਪੰਜਾਬ ਦੇ ਲਈ ਬਹੁਤ ਹੀ ਦੁਖਦ ਖਬਰ ਆ, ਕਿਉਂਕਿ ਬੜਾ ਵੱਡਾ ਚਿਹਰਾ, ਬੜਾ ਵੱਡਾ Body Builder ਸੀ। ਕਈ ਇੰਟਰਨੈਸ਼ਨਲ ਜਿਹੜੀਆਂ Body Builder competition ਵੀ ਇਹਨਾਂ ਵੱਲੋਂ ਜਿੱਤੇ ਗਏ ਸੀ। ਜਿਸ ਤੋਂ ਇਲਾਵਾ ਆਪਾਂ ਗੱਲ ਕਰੀਏ ਤਾਂ ਅਦਾਕਾਰੀ ਜਿਹੜੀ ਆ ਉਹ ਵੀ ਕਰਦੇ ਸੀ। ਸਲਮਾਨ ਖਾਨ ਤੱਕ ਨਾਲ ਇਹਨਾਂ ਨੇ ਜਿਹੜੇ ਆ ਉਹ ਕੰਮ ਕੀਤਾ ਹੋਇਆ ਵਾ। ਸੋ Body Builder building line ਵਿੱਚ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਵੱਡਾ ਘਾਟਾ ਪੈ ਗਿਆ ਵਾ, ਕਿਉਂਕਿ ਇੰਟਰਨੈਸ਼ਨਲ ਲੈਵਲ ਤੇ ਵੀ ਇਹਨਾਂ ਨੇ ਭਾਰਤ ਅਤੇ ਪੰਜਾਬ ਦਾ ਨਾਮ ਬਹੁਤ ਜ਼ਿਆਦਾ ਰੋਸ਼ਨ ਕੀਤਾ ਸੀ। ਸੋ ਵਰਿੰਦਰ ਘੁਮਣ ਜਲੰਧਰ ਦੇ ਜਿਹੜੇ ਆ ਉਹ ਰਹਿਣ ਵਾਲੇ ਆ ਤੇ ਉਹਨਾਂ ਦੀ ਅੱਜ ਅੰਮ੍ਰਿਤਸਰ ਵਿਖੇ ਜਿਹੜੀ ਆ ਉਹ ਮੌਤ ਹੋ ਗਈ ਆ। ਦੱਸਿਆ ਜਾ ਰਿਹਾ ਵਾ ਕਿ ਉਹ ਇੱਕ ਸਰਜਰੀ ਕਰਵਾਉਣ ਲਈ ਉੱਥੇ ਗਏ ਹੋਏ ਸੀ।